ਝੂਲ ਝੂਲ ਤੁਰਦੇ ਹੋ, ਸਿਰਾ ਲਾ ਕੇ ਮੁੜਦੇ ਹੋ, ਬੋਲ ਕੇ ਨਾ ਦੱਸਦੇ ਹੋ, ਮੱਠਾ ਮੱਠਾ ਹੱਸਦੇ ਹੋ, ਗੱਲਾਂ ਮਾਰ ਸਮਝਾਉਂਦੇ ਤੁਸੀਂ ਸੈਣ ਤਾਂ ਵੇ ਦੱਸ ਜੱਟਾ ਕਿਉਂ ਨਹੀਂ ਲੈਂਦੀਆਂ? ਤੁਹਾਡੇ ਸਾਰਾ ਦਿਨ ਹੀ ਅੱਖਾਂ ਉੱਤੋਂ ਐਨਕਾਂ ਵੇ ਦੱਸ ਜੱਟਾ ਕਿਉਂ ਨਹੀਂ ਲੈਂਦੀਆਂ? ਤੁਹਾਡੇ ਸਾਰਾ ਦਿਨ ਹੀ ਅੱਖਾਂ ਉੱਤੋਂ ਐਨਕਾਂ ਵੇ ਦੱਸ ਜੱਟਾ ਕਿਉਂ ਨਹੀਂ ਲੈਂਦੀਆਂ? ਦਿਲਾਂ ਦੇ ਉਹਨਾਂ ਇਸ ਵਿੱਚ ਬਹਣ ਥੋੜੀ ਰੁੱਖੀਆਂ, ਕੁੜਤੇ ਨਾ ਪਾ ਕੇ ਰੱਖੋ ਛਾਂਟ ਛਾਂਟ ਜੁੱਤੀਆਂ। ਤੂੰ ਜੱਟਾ ਸ਼ੇ ਦੇ ਕਰੀਬ ਲੱਗਦਾ, ਮੈਂ ਕਦ ਮੈਚ ਕਰਾਂ ਤੇਰੇ ਨਾਲ ਹੀਲਾਂ ਪਾ ਕੇ ਉੱਚੀਆਂ। ਵੇ ਨੀ ਤੇ ਚਾਲ ਮਰੇ ਤੇਰੇ ਤੇ, ਕਦੇ ਨੈਣਾ ਨਾ ਮਿਲਾ ਸਾਡੇ ਨੈਣ ਤਾਂ। ਤੁਹਾਡੇ ਸਾਰਾ ਦਿਨ ਹੀ ਅੱਖਾਂ ਉੱਤੋਂ ਐਨਕਾਂ ਵੇ ਦੱਸ ਜੱਟਾ ਕਿਉਂ ਨਹੀਂ ਲੈਂਦੀਆਂ? ਤੁਹਾਡੇ ਸਾਰਾ ਦਿਨ ਹੀ ਅੱਖਾਂ ਉੱਤੋਂ ਐਨਕਾਂ ਵੇ ਦੱਸ ਜੱਟਾ ਕਿਉਂ ਨਹੀਂ ਲੈਂਦੀਆਂ? ਰੈਡੀਆਂ ਮੈਂ ਤੇਰੇ ਨਾਲ ਘਰ ਦੇ ਮਿਲਾਉਣ ਨੂੰ, ਚਿੱਤ ਬੜਾ ਕਰਦਾ ਏ ਪਿੰਡ ਤੇਰੇ ਆਉਣ ਨੂੰ। ਅੜੀਆਂ ਦੀ ਪੱਟੀ ਮੈਂ ਤੇਰੇ ਤੋਂ ਜਾਨ ਵਾਰ ਦੂੰ, ਜੇ ਗੱਲ ਕਰੇ ਮੇਰੇ ਨਾਲ ਝੁਕਾ ਕੇ ਜੱਟਾ ਧੌਣ ਤੂੰ। ਦੱਸ ਦੇ ਚਲਾਵਾਂ ਗੱਲ ਨੂੰ, ਜੇ ਦਿਲ ਵਿੱਚ ਹੈਗਾ ਕੋਈ ਪਲਾਨ ਤਾਂ। ਤੁਹਾਡੇ ਸਾਰਾ ਦਿਨ ਹੀ ਅੱਖਾਂ ਉੱਤੋਂ ਐਨਕਾਂ ਵੇ ਦੱਸ ਜੱਟਾ ਕਿਉਂ ਨਹੀਂ ਲੈਂਦੀਆਂ? ਤੁਹਾਡੇ ਸਾਰਾ ਦਿਨ ਹੀ ਅੱਖਾਂ ਉੱਤੋਂ ਐਨਕਾਂ ਵੇ ਦੱਸ ਜੱਟਾ ਕਿਉਂ ਨਹੀਂ ਲੈਂਦੀਆਂ? ਆਉਂਦੀ ਨਹੀਂ ਓ ਨੀਂਦ ਅੱਖ ਜਿੱਦਣ ਦੀ ਲੜੀਆਂ, ਸੈਮ ਢਿੱਲੋਂ ਦੱਸ ਕਾਤੋਂ ਕਰਦਾ ਅੜੀਆਂ। ਉਹਨਾਂ ਚੋਂ ਨੀ ਜੱਟੀ ਜੋ ਗਲਾਣਾ ਦਊ ਸਾਰ ਵੇ, ਤੂੰ ਮੂੰਹੋਂ ਮੰਗ ਜਾਣ ਮੈਂ ਤਲੀ ਤੇ ਲਈ ਖੜੀਆਂ। ਵੇ ਬਸ ਤੇਰੀ ਹਾਂ ਦੀ ਤੇਰੀ ਆ ਜੀਜੂ ਮੰਨੀ ਬੈਠੀ ਮੇਰੀ ਛੋਟੀ ਭੈਣ ਤਾਂ। ਤੁਹਾਡੇ ਸਾਰਾ ਦਿਨ ਹੀ ਅੱਖਾਂ ਉੱਤੋਂ ਐਨਕਾਂ ਵੇ ਦੱਸ ਜੱਟਾ ਕਿਉਂ ਨਹੀਂ ਲੈਂਦੀਆਂ? ਤੁਹਾਡੇ ਸਾਰਾ ਦਿਨ ਹੀ ਅੱਖਾਂ ਉੱਤੋਂ ਐਨਕਾਂ ਵੇ ਦੱਸ ਜੱਟਾ ਕਿਉਂ ਨਹੀਂ ਲੈਂਦੀਆਂ?
ਛੋਟੇ ਭਾਈ, ਧੌਣ ਲੈ ਜੇ, ਐਨਕ ਨਹੀਂ ਲੈਣੀ ਚਾਹੀਦੀ।